ਲਓ ਜੀ, ਆਪਣੇ ਮੈਡਮ ਜੀ ਕੱਪੜੇ ਚੇਂਜ ਕਰਕੇ ਆ ਗਏ ਨੇ। ਹੁਣ ਸ਼ਾਟ ਨੰਬਰ ਦੋ ਲਵਾਂਗੇ। ਤੇ ਕਿਵੇਂ ਦਾ ਫੀਲ ਹੋ ਰਿਹਾ ਜੀ? ਵਧੀਆ ਲੱਗ ਰਿਹਾ? ਕਿਉਂ ਅੱਗੇ ਮੈਡਮ ਨਾਲ ਹੋਰ ਬੰਦੇ ਹੋਣਗੇ, ਅੱਜ ਐਟਮਾਂ ਨੇ ਸਾਰੀ ਰੌਲਾ ਪਾਈ ਜਾਂਦੇ ਆ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ ਹੈਗਾ, ਸਾਰੀ ਚੜ੍ਹਦੇ ਚੰਦ ਨੇ। ਠੀਕ ਆ। ਤੇ ਵੀ- ਵੀਰਾ ਗਿਆ ਹੋਇਆ ਜੀਤਾ, ਹੁਣ ਉਹ ਵੀ ਕੱਪੜੇ ਚੇਂਜ ਕਰਨ ਗਿਆ ਹੈਗਾ।
ਤੁਹਾਡੇ ਕਹਿਣ ਦਾ ਮਤਲਬ ਕੀ?
ਸਮਝ ਜਾ, ਸਮਝਣ ਵਾਲੇ ਨੂੰ ਆ ਸਾਰਾ ਕਾਫੀ ਹੁੰਦਾ ਸਮਝਣ ਵਾਲੇ ਨੂੰ।
ਚਾਹਤੇ ਕਿਆ ਚਾਹਤੇ ਕਿਆ ਹੋ?
ਸਮਝ ਗਏ? ਹੂੰ ਤੁਸੀਂ ਆਪ ਹੀ ਦੇਖ ਲਿਓ।
ਆਪ ਹੀ ਦੇਖ ਲਿਓ ਮੈਡਮ ਸਾਡੇ ਆ।
ਹਾਂ, ਚੱਲ ਪਿਆ ਜੀ ਕੰਮ ਆਪਣਾ, ਕਿਹੜਾ ਹੋ ਰਿਹਾ ਹੈਗਾ। ਆ ਗਏ ਉਸਤਾਦ ਜੀ, ਇੱਧਰ ਮੈਡਮ ਜੀ ਆ ਗਏ ਨੇ। ਸੱਟੋ ਵੀਰੇ। ਚਲੋ ਵੀਰੇ, ਓਕੇ ਰਿਪੋਰਟ। ਲਓ ਜੀ, ਬੋਲੋ ਵਾਹਿਗੁਰੂ, ਚਲਾਓ ਕੰਮ। ਆਪਣੀ ਤਾਂ ਕੋਈ ਸੁਣਦਾ ਹੀ ਨਹੀਂ।
ਅੱਜ ਅਸੀਂ ਸ਼ੂਟ ਤੇ ਆਏ ਹਾਂ, ਉੱਥੇ ਵੀਡੀਓ ਬਣਾਈ ਸੀ ਸਿਮੋਰ।
ਹਾਂਜੀ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਦਲਵੀਰ ਲੋਹਟਬੱਦੀ ਚੈਨਲ 'ਚ। ਅੱਜ ਆਪਾਂ ਆਏ ਹੋਏ ਆ ਖਰੜ ਤੇ ਅੱਜ ਆਪਣੇ ਭਰਾ ਦਾ Song ਆਉਣਾਗਾ ਤੇ ਉਹਦੀ ਸ਼ੂਟਿੰਗ ਕਰਨੀ ਆ ਆਪਾਂ। ਤੇ ਜੀਤੇ ਬਾਈ, ਦੱਸੋ ਮਾੜਾ ਜਿਹਾ ਆਪਣੇ ਭਰਾਵਾਂ ਨੂੰ, ਕਿਹੜਾ ਗਾਣਾ ਗਾ ਰਿਹਾ ਆਪਣਾ?
ਫੋਟੋ ਦਿਖਾਈ। ਹਾਂ, ਠੀਕ ਆ। ਸਰਪੰਚੀ ਸਰਪੰਚੀ ਚ ਲੈਣੀ ਲੜਾਈ ਬਾਈ।
ਸਰਪੰਚੀ ਗਾਣਾ ਆ ਰਿਹਾ ਜੀ। ਲੈ, ਸਰਪੰਚੀ ਲੈਣੀ ਲੜਾਈ ਆ ਬਈ ਆਪਣੇ ਚੁੱਪ। ਤੇ ਆ ਆਪਣੇ ਮਿਊਜ਼ਿਕ ਡਾਇਰੈਕਟਰ ਤੇ ਇਹਨਾਂ ਨੇ ਆਪਣਾ ਭਰਾ ਦਾ ਗਾਣਾ ਕੀਤਾ ਹੈਗਾ। ਇਧਰ ਸਾਡੇ ਚਾਚਾ ਜੀ ਮੰਡ ਸਾਹਿਬ ਲੋਹਟਬੱਦੀ ਤੋਂ, ਤੇ ਆ ਆਪਣੇ ਡਾਇਰੈਕਟਰ ਸਾਹਿਬ ਬਾਈ, ਉਹਨਾਂ ਨੇ ਵੀਡੀਓ ਕਰਨੀ ਆ। ਉਧਰ ਮਾਡਲ ਖੜੇ ਨੇ ਤੇ ਉਹ ਨਾਲ ਨੇ। ਤੇ ਬਾਕੀ ਸਾਰੀ ਆਪਾਂ ਵੀਡੀਓ ਜਾ ਕੇ ਲੋਕੇਸ਼ਨ ਤੇ ਕਰਦੇ ਆ। ਹੁਣ ਕੀ ਬਣਦਾ, ਕੀ ਜੁੜਦਾ। ਹੁਣ ਚਾਹ ਪੀ ਲਈਏ। ਆਏ ਤਾਂ ਅਸੀਂ ਚਾਹ ਪੀਣ ਸੀਗੇ ਤੇ ਉਰੇ ਆ ਕੇ ਪਰੌਂਠੇ ਆਰਡਰ ਕਰਕੇ ਬਹਿ ਗਿਆ। ਆ ਤੁਹਾਨੂੰ ਦਿਖਾਉਂਦੇ ਆ ਬੰਦਾ, ਇਹਨੂੰ ਪੁੱਛਦੇ ਆ ਕਿਹੜੇ ਪਰੌਂਠੇ ਆਰਡਰ ਕੀਤੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰੌਂਠੇ ਅਸੀਂ ਜੀ ਆਲੂ ਵਾਲੇ ਆਰਡਰ ਕਰੇ ਆ। ਮੈਂ ਇਹਨੂੰ ਕਿਹਾ ਪਹਿਲਾਂ ਆਪਾਂ ਸਟਿੰਗ ਪੀਂਦੇ ਆ, ਠੀਕ ਆ, ਫਿਰ ਉਹਦੇ ਨਾਲ ਆਪਣੇ ਤੇ ਐਨਰਜੀ ਰਹੂ।
ਠੀਕ ਆ। ਪੈ ਹਾਂ, ਠੀਕ ਆ।
ਆਹ ਪਿੱਛੇ ਆਪਾਂ ਨੂੰ ਬੰਦੇ ਬੈਠੇ ਆ, ਤੁਸੀਂ ਕਰਾਊਡ ਦੇਖ ਰਹੇ ਹੋ। ਇਹ ਕਹਿੰਦੇ ਆਪਾਂ ਚਾਹ ਪੀਣੀ।
ਹਾਂ ਹਾਂ, ਤੇ ਪਰੌਂਠੇ ਮੇਰੇ ਖਿਆਲ ਨਾਲ ਆਪਾਂ ਮੁੱਲਾਪੁਰੋਂ ਵੀ ਰੇੜ ਕੇ ਆਏ ਸੀਗੇ।
ਪਰੌਂਠੇ ਆਪਾਂ ਆਲੂ ਵਾਲੇ ਖਾਣੇ ਆ। ਮੁੱਲਾਪੁਰ ਬਾਈ ਆਪਾਂ ਇੱਕ ਇੱਕ ਖਾਧਾ ਸੀ ਨਾ ਉੱਧਰ।
ਹਾਂ, ਉਰੇ
ਉਰੇ ਹੁਣ ਆਪਾਂ ਪੰਜ ਛੇ ਤਾਂ ਖਾ ਹੀ ਲਵਾਂਗੇ ਬਾਈ ਆ।
ਇਹ ਵੱਡਾ ਹੀ ਆ ਬਾਈ ਤੇ ਵੱਧ ਹੀ ਖਾਊ। ਆ ਗਏ ਲੋ ਜੀ, ਪਰੌਂਠੇ ਆ ਗਏ।
ਬਾਈ ਦਹੀਂ ਉਹ ਦਹੀਂ ਦਾ
ਉਗਲੇ ਰਸਣ ਹੋਏ
ਬਹੁਤ ਘੈਂਟ ਘੈਂਟ ਕੰਮ ਸਿਰਾ।
ਸਿਰਾ। ਚਲੋ ਹੁਣ ਸਿੱਧਾ ਲੋਕੇਸ਼ਨ ਤੇ ਜੀ ਆ ਗਏ ਆਪਾਂ ਲੋਕੇਸ਼ਨ ਤੇ, ਚੱਲਦੇ ਆਂ ਅੰਦਰ। ਆ ਸਮਾਨ ਸਮੂਨ ਸਾਰਾ ਚੱਕ ਲਿਆ ਜਮਾ। ਹੁਣ ਇੱਧਰ ਚੋਬਰ ਨੂੰ ਸਾਡੇ ਨੂੰ ਫਿੱਟ ਕਰਕੇ ਖੜਾ ਦੇਣਾ ਹੈਗਾ, ਮੁੱਛਾਂ ਨੂੰ ਵੱਟ ਦੇਈ ਜਾਂਦਾ ਹੈਗਾ।
ਸਾਨੂੰ ਵੱਟ ਦੇ ਰਿਹਾ।
ਇੱਕ ਡਾਇਰੈਕਟਰ ਤੇ ਆਪਣੀ ਮਾਡਲ ਉਹਦਾ ਅੰਦਰ ਚਲੇ ਗਏ। ਹੁਣ ਆਪਾਂ ਚੱਲਦੇ ਆਂ ਅੰਦਰ ਨੂੰ।
ਹਾਂ, ਚਲੋ ਗਾਇਸ, ਤੁਹਾਨੂੰ ਅਸੀਂ ਦਿਖਾਉਣੇ ਆ ਵੀ ਕਿੱਥੇ ਸ਼ੂਟ ਕਰਨਾ।
ਚਲੋ ਭਾਜੀ ਫਿਰ।
ਹਾਂ, ਤੁਹਾਨੂੰ ਲੋਕੇਸ਼ਨ ਦਿਖਾ ਰਹੇ ਆ।
ਹਾਂ, ਆਹ ਲੋਕੇਸ਼ਨ ਦਿਖਾ ਰਹੇ ਆ ਤੁਹਾਨੂੰ, ਦੇਖੋ ਬਾਈ।
ਇਹ ਗਾਇਸ ਲੋਕੇਸ਼ਨ ਆ। ਗਾਇਸ, ਗਾਇਸ ਵੀਰੇ, ਗਾਇਸ ਵੀਰੇ।
ਗਾਈਜ਼ ਵੀਰੇ। ਲੋ ਜੀ, ਅੰਦਰ ਆ ਗਏ ਆਪਾਂ। ਆਹ ਸਿਸਟਮ ਅੰਦਰ, ਇੱਥੇ ਚੱਲਣੀ ਆਪਣੀ ਸ਼ੂਟਿੰਗ ਵਾਈਟ ਤੇ ਬਲੈਕ 'ਚ। ਲਓ ਜੀ, ਇਧਰ ਕੱਪੜੇ ਸੈਟਿੰਗ ਕਰ ਰਿਹਾ, ਕਿਹੜੇ ਪਾਉਣੇ ਆ। ਪਹਿਲੇ ਸ਼ਾਟ 'ਚ ਕਿਹੜਾ ਪਾਉਣਾ ਵੀਰੇ?
ਪਹਿਲੇ ਸ਼ਾਰਟ ਸ਼ਾਰਟ ਚਾਹ ਪਾਵਾਂਗੇ, ਨਾਲ ਕਾਲੀ ਪੈਂਟ, ਨਾਲ ਕਾਲੀ ਪੈਂਟ। ਇਧਰ ਡਾਇਰੈਕਟਰ ਸਾਹਿਬ ਲੱਗੇ ਹੋਏ ਨੇ ਦੱਸਣ ਪੂਰਾ ਕੀ ਕਰਨਾ ਕੀ ਨਹੀਂ ਕਰਨਾ। ਕੈਮਰਾ ਕੂਮਰਾ ਕਰ ਲਿਆ ਉਧਰੋਂ ਫਿੱਟ। ਲਓ ਜੀ, ਲੱਗ ਗਿਆ ਬਾਈ ਹੁਣੀ, ਲਾਈਟਾਂ ਲੂਟਾਂ ਲੱਗ ਗਈਆਂ। ਪਾਉਣੇ ਹੁਣ ਕਵਰ ਦੇ ਡਰੈਸ ਤੇ ਇਹਦੇ ਵਿੱਚ ਆਪਾਂ ਯਾਰ ਆਵਾਜ਼ ਬੰਦ ਕਰਾਂਗੇ, ਠੀਕ ਆ? Song ਚੱਲਦਾ ਹੁੰਦਾ ਨਾ, ਕਾਪੀਰਾਈਟ ਕਲੇਮ ਆ ਸਕਦਾ ਹੈਗਾ, ਉਹਦੇ ਕਰਕੇ ਆਪਾਂ ਆਵਾਜ਼ ਨਹੀਂ ਚਲਾਉਣੀ ਤੇ ਆਪਾਂ ਹੁਣ ਆਹੀ ਕਰਾਂਗੇ। ਉਧਰੋਂ ਆਪਣੀ ਮਾਡਲ ਵੀ ਆ ਰਹੀ ਆ ਰੈਡੀ ਹੋ ਕੇ, ਤੇ ਬਾਈ ਨੂੰ ਵੀ ਕਰਦੇ ਆਪਾਂ ਰੈਡੀ, ਤੇ ਬਾਈ ਦੱਸੂ ਫਿਰ ਕਿਵੇਂ ਕਰਨਾ, ਸ਼ਾਰਟ ਸ਼ੂਟ ਕਿਵੇਂ ਲੈਣੇ ਆ, ਸਾਰਾ ਕੁਝ ਕਰਦੇ ਆ ਕਲੀਅਰ। ਹਾਂਜੀ, ਫਿੱਟ ਹੋ ਜੀ? Okay report. Model ਕਿੱਥੇ ਨੇ ਜਿਹੜੇ ਨਾਲ ਨੇ ਆਪਣੇ? ਹਾਂ, ਫੀਮੇਲ ਮਾਡਲ, ਫੀਮੇਲ ਔਰ ਇਹਨੇ। ਹਾਂਜੀ ਭਾਜੀ, ਆਪਾਂ ਕੀ ਕਹਿ ਦੇਣਾ ਚਾਹੁੰਦੇ ਹੋ?
ਬਈ ਗਾਣਾ ਬਹੁਤ ਘੈਂਟ ਆ, ਥੋੜੇ ਦਿਨਾਂ ਚ ਆ ਰਿਹਾ, ਠੀਕ ਆ। ਆ ਬਾਈ ਆਪਣਾ ਕੀ ਆ ਉਹਦਾ,
ਗੁਰਜੀਤ ਸਿੰਘ ਜੀਤਾ।
ਗੁਰਜੀਤ ਸਿੰਘ ਜੀਤਾ ਹਨਾ, ਜਿਹਨੇ ਕਿ ਗਾਣਾ ਲਿਖਿਆ ਬਹੁਤ ਹੀ। ਆ ਬਾਈ ਆਪਣੇ ਡਾਇਰੈਕਟਰ ਨੇ, ਉਹ ਬਾਈ ਆਪਣਾ ਮਿਊਜ਼ਿਕ ਡਾਇਰੈਕਟਰ ਆ, ਤੇ ਆਪਣੀ ਮੈਡਮ ਉਧਰੋਂ ਆ ਰਹੀ ਹੈ ਕੋਸਕੀ ਸਨ ਮਿੰਟਾਂ ਵਿੱਚ।
ਮੈਡਮ ਸਾਹਿਬ ਆਉਣਗੇ, ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਬਾਕੀ ਬਲੌਗ। ਚੱਲ ਪਿਆ ਜੀ ਕੰਮ ਆਪਣਾ, ਕਿਹੜਾ ਹੋ ਰਿਹਾ ਹੈਗਾ। ਆ ਗਏ ਉਸਤਾਦ ਜੀ, ਇੱਧਰ ਮੈਡਮ ਜੀ ਆ ਗਏ ਨੇ। ਫਿੱਟ ਹੋ ਵੀਰੇ?
ਚਲੋ ਵੀਰੇ।
Okay report. ਲਓ ਜੀ, ਬੋਲੋ ਵਾਹਿਗੁਰੂ, ਚਲਾਓ ਕੰਮ। ਲਓ ਜੀ, ਇੱਧਰ ਹੋ ਗਈ ਸੈਟਿੰਗ ਪੂਰੀ।
ਰਿਦਮ ਘੁੰਮ ਗਈ ਮੜਾ ਟਿਕਟਾਂ ਸੈੱਟ ਕਰਾ ਲੈ ਵੀਰੇ।
ਗਾਣਾ ਸਟਾਰਟ ਹੋ ਗਿਆ, ਕਿੱਥੇ ਫਿਰੀ ਜਾਂਦਾ?
ਲਾਈਟ ਤਾਂ ਮੈਂ ਲੈ ਕੇ ਆਂਦੀ ਆ।
ਆ ਲਾੜ ਲੈ ਕੇ ਆਂਦੇ ਆ ਤੂੰ।
Ready sound.
ਪਾਣੀ ਪੀਣ ਲੱਗੇ ਹੋਏ ਆ। ਹੈਲੋ ਗਾਇਸ, ਉਧਰ ਚਾਚਾ ਜੀ ਬੈਠੇ ਨੇ ਪੂਰੀ ਤਿਆਰੀ 'ਚ, ਸ਼ੂਟਿੰਗ ਚੱਲ ਰਹੀ ਆ। ਉਹ ਬੈਠੇ ਚਾਚਾ ਜੀ, ਆ ਬੈਠੇ ਨੇ ਭਾਜੀ ਹੁਣੀ ਆਪਣੇ। ਉਧਰ ਸਾਡੇ ਮਾਡਲ ਤੇ ਫੀਮੇਲ ਮਾਡਲ।
ਹਾਂ,
ਇਹਨਾਂ ਤੇ ਹੀ ਆ। ਦੇਖਦੇ ਬਿਸਕੁਟ ਖਾਈ ਜਾ ਰਹੇ ਆ ਜੀ ਨਾਲ ਦੀ ਨਾਲ, ਤੇ ਸਮਾਨ ਲੈਣ ਆਏ ਸੀਗੇ। ਨਾ ਖੜੀ ਆ ਗੱਡੀ ਆਪਣੀ, ਇਹ ਸਟੂਡੀਓ ਆ।
ਡਿੱਗੀ ਚੈੱਕ ਕਰੀ।
ਨਾ ਆਪਣੀ ਤਾਂ ਕੋਈ ਸੁਣਦਾ ਹੀ ਨਹੀਂ।
ਅੱਜ ਅਸੀਂ ਸ਼ੂਟ ਤੇ ਆਏ ਹਾਂ, ਉੱਥੇ ਵੀਡੀਓ ਬਣਾਈ ਸੀ ਸਿਮੋਰ।
ਸੋਰਾਂ ਸੋਰਾਂ ਤੇ ਆਏ ਕੰਮ ਮੇਰੇ ਵੀਰਿਓ। ਸਾਡੀ ਮਾਡਲ ਥੋੜੀ ਜਿਹੀ ਨੀਵੀਂ ਆ, ਤਾਂ ਕਰਕੇ ਤਾਂ ਇੱਟਾਂ ਲਾਈਆਂ ਹੋਈਆਂ। ਮਾਡਲ ਥੋੜੀ ਜਿਹੀ ਨੀਵੀਂ ਆ।
ਅੱਛਾ ਠੀਕ ਆ।
ਸਾਹ ਜਾਓ ਬਸ, ਹੁਣ ਸਿਰਾ ਹੀ ਹੋ ਜੇ।
ਹਾਂ, ਇਹਨੂੰ ਸਭ ਪਤਾ।
ਲਓ ਜੀ, ਪਹਿਲਾਂ ਇਕੱਲੀ ਫੀਮੇਲ ਮਾਡਲ ਦਾ ਲਿਆ ਸੀਗਾ ਸ਼ਾਟ, ਹੁਣ ਆਪਣੇ ਜੀਤੇ ਦਾ ਲੈਵਾਂਗੇ ਇਕੱਲੇ ਦਾ। ਡਾਇਰੈਕਟਰ ਲੱਗਿਆ ਹੋਇਆ। ਮੈਡਮ ਜੀ ਰੈਡੀ ਹੋ ਕੇ ਆ ਗਏ ਨੇ। ਉਹ ਜੀ ਆਪਣੇ ਮੈਡਮ ਜੀ ਕੱਪੜੇ ਚੇਂਜ ਕਰਕੇ ਆ ਗਏ ਨੇ। ਹੁਣ ਸ਼ਾਟ ਨੰਬਰ ਦੋ ਲਵਾਂਗੇ। ਤੇ ਕਿਵੇਂ ਦਾ ਫੀਲ ਹੋ ਰਿਹਾ ਜੀ? ਵਧੀਆ ਲੱਗ ਰਿਹਾ? ਕਿਉਂ ਅੱਗੇ ਮੈਡਮਾਂ ਨਾਲ ਹੋਰ ਬੰਦੇ ਹੋਣਗੇ, ਅੱਜ ਐਟਮਾਂ ਨੇ ਸਾਰੀ ਰੌਲਾ ਪਾਈ ਜਾਂਦੇ ਆ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ ਆ, ਸਾਰੀ ਚੜ੍ਹਦੇ ਚੰਦ ਨੇ। ਠੀਕ ਆ, ਤੇ ਵੀਰਾ ਗਿਆ ਹੋਇਆ ਜੀਤਾ ਹੁਣ ਉਧਰੋਂ ਚੇਂਜ ਕਰਕੇ ਇੱਧਰ ਆ ਗਏ। ਹੁਣ ਬਲੈਕ ਵਾਲੀ ਸਾਈਡ ਬਣਾਵਾਂਗੇ। ਚੱਲੀ ਜਾਂਦਾ ਕੰਮ ਪੂਰਾ। ਆ ਗਿਆ ਜੀਤਾ ਵੀਰਾ ਵੀ ਕੱਪੜੇ ਚੇਂਜ ਕਰਕੇ। ਇਧਰ ਮੈਡਮ ਜੀ ਇਹ ਵੀ ਕੱਪੜੇ ਚੇਂਜ ਕਰਕੇ ਆ ਗਏ ਸੀ। ਆਹ ਤਾਂ ਸਾਡਾ ਚੋਬਰ ਪੂਰਾ ਛੇ ਫੁੱਟ ਦਾ। ਮੈਡਮ ਜੀ ਡਬਲ ਇੱਟਾਂ ਤੇ ਲਾਉਣੀਆਂ ਪੈਂਦੀਆਂ ਨੇ, ਮੈਡਮ ਹੀ ਸਾਡੀ ਛੋਟੀ ਰਹਿ ਗਈ। ਆਜੋ ਮੈਮ, ਟਾਈਮ ਨਿਕਲੀ ਜਾ ਰਿਹਾ ਜੀ।
ਮੈਮ ਕੰਮ।
ਤਾੜੀਆਂ ਮਾਰੋ ਜੀ, ਸਾਡੇ ਬਿਊਟੀਫੁਲ ਮੈਮ ਸਟੇਜ ਤੇ ਪਹੁੰਚ ਚੁੱਕੇ ਨੇ।
ਓਏ ਓਏ, ਆਡੀਅੰਸ ਬਾਹਰ ਆ ਜਾਓ। ਚਲੋ ਮੈਡਮ, ਹੁਣ ਮੰਚ ਤੇ ਚੜ।
ਲੋ ਜੀ, ਕਰੋ ਵੀ ਗੋ। ਜਦੋਂ ਕੰਮ ਕਲੀਅਰ ਹੋ ਗਿਆ, ਜਦੋਂ ਸਾਡੇ ਸ਼ਾਟ ਦੀ ਵਾਰੀ ਆਈ ਸੀ, ਵਾਲ ਸੈੱਟ ਕਰਾਉਣ ਚਲੇ ਗਏ, ਇਹਨਾਂ ਨੇ ਪੈਕਅਪ ਕਰ ਲਿਆ ਸਾਨੂੰ ਭਾਜੀ। ਹਾਂ ਜੀ, ਹੁਣ ਸਾਨੂੰ ਗਾਲਾਂ ਕੱਢੀ ਜਾਂਦੇ ਆ। ਬਾਈ ਜੀ, ਗਲਤੀ ਕੀ ਹੈ ਜੀ, ਦੱਸੋ ਜੀ।
ਨਹੀਂ ਨਹੀਂ, ਚੰਗਾ ਨਹੀਂ ਲੱਗਦਾ ਉਹ ਵੀ ਯਾਰ।
ਇਧਰ ਫੋਟੋਗ੍ਰਾਫੀ ਐ ਪੂਛ। ਇਧਰ ਬਾਈ ਸਾਡਾ ਸਿੰਪਲ ਹੀ ਖਿਚਾਊ। ਸਿੰਪਲ ਹੀ ਖਿਚਾਓਗੇ ਵੀਰੇ? ਜਮਾ ਸਿੰਪਲ। ਦਾ ਟਾਈਮ ਰੀਲਾਂ ਬਣਾਉਣ ਦਾ ਤੇ ਫੋਟੋਆਂ ਖਿੱਚਣ ਦਾ ਸੀ, ਉਹ ਟਾਈਮ ਅਸੀਂ ਵਾਲ ਸੈੱਟ ਕਰਾਉਣ ਚਲੇ ਗਏ। ਹੁਣ ਸਾਨੂੰ ਇਹਨਾਂ ਨੇ ਪੈਕਅਪ ਕਰ ਲਿਆ, ਹੁਣ ਸਾਨੂੰ ਬਾਹਰੇ ਕੱਢਤਾ, ਹੁਣ ਸਾਡੇ ਗਾਲਾਂ ਪੈ ਜਾਂਦੀਆਂ ਨੇ ਪੂਰੀਆਂ।
ਹੁਣ ਪੈਕਅਪ ਕਰ ਲੈਣ ਬਾਹਰ ਕੱਢ। ਇੱਧਰ ਆ ਦੇਖੋ ਇਮਰਾਨ ਸਿੰਘ
ਹੁਣ ਅਸੀਂ ਇੱਥੇ ਮੈਡਮ ਨਾਲ ਰੀਲਾਂ ਰੂਲਾਂ ਬਣਾ ਲਾਂਗੇ। ਤੇ ਭਾਜੀ ਸਾਡੇ ਆਪਣੇ ਨੇ, ਇਹਦੇ ਨਾਲ ਤਾਂ ਬਣਾਈ ਜਾਂਦੇ ਹੁੰਦੇ ਅਸੀਂ।
ਭਾਜੀ ਸਾਡੇ ਗੱਦੀ ਭੱਟੀ ਆ ਵੀ ਸਾਡਾ ਡਾਇਰੈਕਟਰ ਆ।
ਤੇ ਅੱਜ ਆਹ ਡਰਾਈਵਰ ਮਿਊਜ਼ਿਕ ਡਾਇਰੈਕਟਰ ਆ। ਦੇਖੋ ਇੱਧਰ ਦੇਖੋ ਬਈ, ਜਮਾ ਸਿੰਪਲ ਪੋਚ, ਜਮਾ ਸਿੰਪਲ, ਕੋਈ ਲੈਣਾ ਨਹੀਂ ਦੇਣਾ ਨਹੀਂ, ਜਮਾ ਸਿੰਪਲ।
ਤੁਹਾਡੇ ਕਹਿਣ ਦਾ ਮਤਲਬ ਕੀ ਹੈ?
ਸਮਝ ਜਾ, ਸਮਝਣ ਵਾਲੇ ਆ ਸਾਰਾ ਕਾਫੀ ਹੁੰਦਾ ਸਮਝਣ ਵਾਲੇ ਨੂੰ।
ਚਾਹਤੇ ਕਿਆ ਚਾਹਤੇ ਕਿਆ ਹੋ?
ਸਮਝ ਗਏ? ਹੂੰ ਤੁਸੀਂ ਆਪ ਹੀ ਦੇਖ ਲਿਓ।
ਆਪ ਹੀ ਦੇਖ ਲਿਓ ਮੈਡਮ ਸਾਡੇ ਆ।
ਹਾਂ, ਆ ਜੀ ਆਪਣੀ ਗੱਡੀ ਆ, ਆ ਚਾਚਾ ਜੀ ਨੇ। ਤੇ ਜੇ ਕਿਸੇ ਨੇ ਵੀਰੇ ਦਿੱਲੀ, ਚੰਡੀਗੜ੍ਹ, ਅੰਮ੍ਰਿਤਸਰ ਜਾਣਾ ਜੂਣਾ ਹੋਇਆ ਕਰੂ ਨਾ, ਚਾਚੇ ਨਾਲ ਸੰਪਰਕ ਕਰ ਲਿਓ। ਚਾਚਾ ਨੰਬਰ ਬੋਲ ਦੇ ਮਾੜਾ ਜਿਹਾ।
ਅਠਾਨਵੇਂ ਸੱਤ ਸੌ ਪੈਂਹਠ ਵੀਹ ਛੇ ਸੈਂਤੀ।
ਚਾਚਾ ਜੀ ਨੂੰ ਕਾਲ ਕਰਿਓ, ਸੰਪਰਕ ਕਰ ਲਓ ਬਾਈ ਸਾਰੇ ਜਾਣੇ। ਲਓ ਜੀ, ਇਧਰੋਂ ਆਪਣਾ ਕੰਮ ਹੋ ਗਿਆ ਓਕੇ ਰਿਪੋਰਟ। ਤੇ ਹੁਣ ਬਾਕੀ ਸ਼ੂਟਿੰਗ ਕਿੱਥੇ ਕਰਨੀ ਵੀਰੇ ਆਪਾਂ?
ਬਾਕੀ ਉੱਥੇ।
ਆਪਣੇ ਪਿੰਡ। ਉਹਦਾ ਬਲੌਗ ਨੰਬਰ ਦੋ ਆਊਗਾ। ਤੇ ਹੁਣ ਚੱਲਾਂਗੇ ਆਪਾਂ ਪਿੰਡ ਨੂੰ।